Salman Khan ਨਾਲ ਜੁੜੀ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਗਈ ਹੈ। CCTV footage ਮਿਲ ਚੁੱਕੀ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਿਹੜੇ ਸ਼ੂਟਰ ਸਲਮਾਨ ਖਾਨ ਦੇ ਘਰ ਦੇ ਬਾਹਰ ਆਏ ਨੇ। ਜੀ ਹਾਂ, ਪਹਿਲੀ ਤਸਵੀਰ ਸਾਹਮਣੇ ਆ ਗਈ ਹੈ ਉਹਨਾਂ ਸ਼ੂਟਰਾਂ ਦੀ। ਮੋਟਰਸਾਈਕਲ ਤੇ ਸਵਾਰ ਇਹ ਸ਼ੂਟਰ ਆਏ ਸਨ, ਜਿਨ੍ਹਾਂ ਨੇ ਤੜਕੇ ਤਕਰੀਬਨ ਸਵੇਰੇ 5 ਵਜੇ ਸਲਮਾਨ ਖਾਨ ਦੇ ਘਰ ਦੇ ਬਾਹਰ ਤੇ ਤਿੰਨ ਜਿਹੜੇ ਨੇ ਰੌਂਦ ਫਾਇਰ ਕੀਤੇ ਨੇ। ਇਹ ਵੀ ਦੱਸਿਆ ਗਿਆ ਹੈ ਕਿ ਇੱਕ ਰੌਂਦ ਜਿੱਥੇ ਸਲਮਾਨ ਖਾਨ ਦਾ ਖੁਦ ਦਾ ਕਮਰਾ ਜਿੱਥੇ ਉਹ ਰਹਿੰਦਾ ਹੈ, ਉਹ ਅਦਾਕਾਰ ਦੇ ਉਸ ਮੰਜ਼ਿਲ ਤੇ ਪਹਿਲੇ ਫਲੋਰ ਤੇ ਵੀ ਇੱਕ ਫਾਇਰ ਕੀਤਾ ਗਿਆ। ਤਾਂ ਵੱਡੀ ਖਬਰ ਸਲਮਾਨ ਖਾਨ ਨਾਲ ਜੁੜੀ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਸਲਮਾਨ ਖਾਨ ਦੇ ਬੰਬੇ ਵਾਲੇ ਘਰ ਦੇ ਬਾਹਰ ਤੜਕੇ ਸਵੇਰੇ 5 ਵਜੇ ਸ਼ੂਟਰਾਂ ਵੱਲੋਂ ਲਗਾਤਾਰ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮੁੰਬਈ ਦੀ ਪੁਲਿਸ ਵੀ ਐਕਸ਼ਨ ਮੋਡ ਵਿੱਚ ਆ ਗਈ ਹੈ। ਮੁੰਬਈ ਪੁਲਿਸ ਦੇ ਨਾਲ ਨਾਲ ATS Mumbai ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਕਿਉਂਕਿ ਛਾਣਬੀਣ ਕੀਤੀ ਜਾ ਰਹੀ ਹੈ। ਸਲਮਾਨ ਖਾਨ ਨੂੰ Y+ security ਮੁਹੱਈਆ ਕਰਵਾਈ ਗਈ ਹੈ, ਕਿਉਂਕਿ ਕਈ ਵਾਰ ਥ੍ਰੈਟ ਮਿਲ ਚੁੱਕੇ ਨੇ ਸਲਮਾਨ ਖਾਨ ਨੂੰ। ਥ੍ਰੈਟ ਦੇਣ ਵਾਲਾ ਕੌਣ ਹੈ, ਕੌਣ ਪਿਆ ਸਲਮਾਨ ਖਾਨ ਦੀ ਜਾਨ ਦੇ ਪਿੱਛੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ 1998 ਦੇ ਬਲੈਕ ਬੱਕ ਕੇਸ ਵਿੱਚ ਜਦੋਂ ਸਲਮਾਨ ਖਾਨ ਦੀ ਪੇਸ਼ੀ ਹੁੰਦੀ ਹੈ ਜੋਧਪੁਰ ਵਿੱਚ, ਉਸ ਵੇਲੇ ਵੀ ਇੱਕ ਨਾਮ ਸੁਰਖੀਆਂ ਵਿੱਚ ਆਉਂਦਾ, ਉਹ ਨਾਮ ਹੈ ਲਾਰੈਂਸ ਬਿਸ਼ਨੋਈ ਦਾ। ਕਿ ਕਿਵੇਂ ਲਾਰੈਂਸ ਬਿਸ਼ਨੋਈ ਕਈ ਵਾਰ ਅਕਸਰ ਕਹਿੰਦਾ ਸੀ, ਉਹਨੂੰ ਸੁਣਿਆ ਕਿ ਕਿਵੇਂ ਸਲਮਾਨ ਖਾਨ ਤੇ ਉਹ ਹਮਲਾ ਕਰਵਾ ਸਕਦਾ ਹੈ। ਸੰਪਤ ਨਹਿਰਾ ਨੂੰ ਵੀ ਲਾਰੈਂਸ ਬਿਸ਼ਨੋਈ ਨੇ ਭੇਜਿਆ ਸੀਗਾ ਸਲਮਾਨ ਖਾਨ ਦੇ ਘਰ ਦੀ ਰੇਕੀ ਕਰਨ ਲਈ, ਪਰ ਫਿਰ ਸੰਪਤ ਨਹਿਰਾ ਨੂੰ ਹਰਿਆਣਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਦਿੱਤਾ ਜਾਂਦਾ। ਤਾਂ ਸਲਮਾਨ ਖਾਨ ਤੇ ਆਏ ਦਿਨ ਜਿਹੜੇ ਥ੍ਰੈਟ ਕਾਲਸ ਆਉਂਦੀਆਂ ਨੇ ਜਾਂ ਫਿਰ ਜਿਹੜੀਆਂ ਧਮਕੀ ਭਰੇ ਫੋਨ ਕਾਲ ਜਾਂ ਲੈਟਰ ਆਉਂਦੇ ਨੇ, ਸ਼ਰੇਆਮ ਗੈਂਗਸਟਰਸ ਵੱਲੋਂ ਜਿਹੜੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ Y+ security ਨਾਲ ਚੱਲਦੇ ਨੇ ਸਲਮਾਨ ਖਾਨ, ਭਾਵੇਂ ਕਿਤੇ ਵੀ ਰਹਿਣ। ਬੰਬੇ ਵਿੱਚ ਅਕਸਰ ਵੇਖਿਆ ਗਿਆ ਕਿ ਸਵੇਰੇ ਸਾਈਕਲ ਚਲਾਉਂਦੇ ਹੁੰਦੇ ਸਨ, ਪਰ ਜਦੋਂ ਦੇ ਆ ਥ੍ਰੈਟ ਕਾਲਸ ਆਉਣੀਆਂ ਸ਼ੁਰੂ ਹੋਈਆਂ ਨੇ ਤਾਂ ਸਲਮਾਨ ਖਾਨ ਦੀ ਜ਼ਿੰਦਗੀ ਵਿੱਚ ਵੀ ਬਹੁਤ ਵੱਡੀ ਇੱਕ ਤਬਦੀਲੀ ਆਈ ਹੈ। ਆਮ ਨਾਲੋਂ ਵੱਖ ਤਾਂ ਉਹ ਹੈਗੇ ਹੀ ਨੇ, ਖਾਸ ਹੈਗੇ ਹੀ ਨੇ, ਪਰ ਹੁਣ ਖਾਸ ਹੋਣ ਦੇ ਨਾਲ ਨਾਲ ਉਹਨਾਂ ਦੇ ਚਾਰੇ ਪਾਸੇ ਹੁਣ ਸਿਕਿਉਰਿਟੀ ਰਹਿੰਦੀ ਹੈ, ਅਧਿਕਾਰੀ ਮੌਜੂਦ ਰਹਿੰਦੇ ਨੇ ਕਿ ਸਲਮਾਨ ਖਾਨ ਦੀ ਜਾਨ ਨੂੰ ਕਿਸੇ ਵੀ ਤਰੀਕੇ ਦਾ ਕੋਈ ਖਤਰਾ ਪੈਦਾ ਨਾ ਹੋ ਸਕੇ। ਤਾਂ ਹੁਣ ਇਸ ਮਾਮਲੇ ਵਿੱਚ ਜਿੱਥੇ ਤੜਕੇ ਸਵੇਰੇ ਸਲਮਾਨ ਖਾਨ ਦੇ ਘਰ ਦੇ ਬਾਹਰ ਦੱਸਿਆ ਜਾ ਰਿਹਾ 5 ਵਜੇ ਗੋਲੀਆਂ ਚੱਲੀਆਂ ਨੇ, ਮੋਟਰਸਾਈਕਲ ਤੇ ਦੋ ਸ਼ੂਟਰ ਆਏ ਸਨ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ। ਇੱਕ ਗੋਲੀ ਤਾਂ ਉਸ ਕਮਰੇ ਦੇ ਬਾਹਰ ਤੱਕ ਵੀ ਲੱਗੀ ਹੈ, ਉਸ ਮੰਜ਼ਿਲ ਤੱਕ ਪਹੁੰਚੀ ਹੈ ਜਿੱਥੇ ਸਲਮਾਨ ਖਾਨ ਦਾ ਖੁਦ ਦਾ ਕਮਰਾ ਹੈ। ਤਾਂ ਉਹਨਾਂ ਸ਼ੂਟਰਾਂ ਦੀ ਤਸਵੀਰ ਵੀ ਸਾਹਮਣੇ ਆ ਗਈ ਹੈ। ਮੋਟਰਸਾਈਕਲ ਤੇ ਜਿਹੜੇ ਸ਼ੂਟਰ ਸਵਾਰ ਨੇ, ਤੁਸੀਂ ਇਹਨਾਂ ਦੀ ਤਸਵੀਰ ਲਗਾਤਾਰ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਤਾਂ ਵੱਡੀ ਸਲਮਾਨ ਖਾਨ ਦੇ ਮੱਦੇਨਜ਼ਰ ਜਾਂ ਫਿਰ ਜਿਸ ਤਰੀਕੇ ਦਾ ਮਾਹੌਲ ਬਣਦਾ ਜਾ ਰਿਹਾ, ਕਿਉਂਕਿ ਜੇਕਰ ਇੱਦਾਂ ਦੇ ਵੱਡੇ ਜਿਹੜੇ ਲੋਕ ਨੇ ਜਿਨ੍ਹਾਂ ਦਾ ਇੰਨਾ ਵੱਡਾ ਅਹੁਦਾ ਹੈ, ਉਹਨਾਂ ਕੋਲ ਪੈਸੇ ਪੱਖੋਂ ਹੋਵੇ ਜਾਂ ਫਿਰ ਹੋਰ ਚੀਜ਼ਾਂ ਪੱਖੋਂ ਹਰ ਸਹੂਲਤ ਉਹਨਾਂ ਕੋਲ ਮਿਲਦੀ ਹੈ, ਉਹਨਾਂ ਕੋਲ ਮੌਜੂਦ ਹੈ। ਜੇ ਇੰਨੇ ਵੱਡੇ ਸੈਲੀਬ੍ਰਿਟੀਜ਼, ਇੰਨੇ ਖਾਸ ਲੋਕ ਵੀ ਭਾਰਤ ਦੇਸ਼ ਵਿੱਚ ਸੁਰੱਖਿਅਤ ਨਹੀਂ ਹੈਗੇ, ਉਹਨਾਂ ਦੇ ਘਰ ਦੇ ਬਾਹਰ ਐਵੇਂ ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਤਾਂ ਜਿਹੜਾ ਬੰਦਾ ਰਾਹਗੀਰ ਹੈ, ਕੋਈ ਰੇਹੜੀ ਫੜੀ ਦਾ ਕੰਮ ਕਰਦਾ, ਇੱਕ ਆਮ ਇਨਸਾਨ ਹੈ, ਉਹਦੀ ਜ਼ਿੰਦਗੀ ਕਿੱਥੋਂ ਤੱਕ ਸੁਰੱਖਿਅਤ ਹੈ?
Salman Khan ਨਾਲ ਜੁੜੀ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਗਈ ਹੈ। CCTV ਫੁਟੇਜ ਮਿਲ ਚੁੱਕੀ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਿਹੜੇ ਸ਼ੂਟਰ Salman Khan ਦੇ ਘਰ ਦੇ ਬਾਹਰ ਆਏ ਨੇ। ਜੀ ਹਾਂ, ਪਹਿਲੀ ਤਸਵੀਰ ਸਾਹਮਣੇ ਆ ਗਈ ਹੈ ਉਹਨਾਂ ਸ਼ੂਟਰਾਂ ਦੀ। ਮੋਟਰਸਾਈਕਲ ਤੇ ਸਵਾਰ ਇਹ ਸ਼ੂਟਰ ਆਏ ਸਨ, ਜਿਨ੍ਹਾਂ ਨੇ ਤੜਕੇ ਤਕਰੀਬਨ ਸਵੇਰੇ 5 ਵਜੇ Salman Khan ਦੇ ਘਰ ਦੇ ਬਾਹਰ ਤੇ ਤਿੰਨ ਜਿਹੜੇ ਨੇ ਰੌਂਦ ਫਾਇਰ ਕੀਤੇ ਨੇ। ਇਹ ਵੀ ਦੱਸਿਆ ਗਿਆ ਹੈ ਕਿ ਇੱਕ ਰੌਂਦ ਜਿੱਥੇ Salman Khan ਦਾ ਖੁਦ ਦਾ ਕਮਰਾ ਹੈ, ਜਿੱਥੇ ਉਹ ਰਹਿੰਦਾ ਹੈ, ਉਹ ਅਦਾਕਾਰ ਦੇ ਉਸ ਮੰਜ਼ਿਲ ਤੇ ਪਹਿਲੇ ਫਲੋਰ ਤੇ ਵੀ ਇੱਕ ਫਾਇਰ ਕੀਤਾ ਗਿਆ। ਤਾਂ ਵੱਡੀ ਖਬਰ Salman Khan ਨਾਲ ਜੁੜੀ ਸਾਹਮਣੇ ਆ ਰਹੀ ਹੈ, ਜਿੱਥੇ ਅੱਜ Salman Khan ਦੇ ਬੰਬੇ ਵਾਲੇ ਘਰ ਦੇ ਬਾਹਰ ਤੜਕੇ ਸਵੇਰੇ 5 ਵਜੇ ਸ਼ੂਟਰਾਂ ਵੱਲੋਂ ਲਗਾਤਾਰ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮੁੰਬਈ ਦੀ ਪੁਲਿਸ ਵੀ ਐਕਸ਼ਨ ਮੋਡ ਵਿੱਚ ਆ ਗਈ ਹੈ। ਮੁੰਬਈ ਪੁਲਿਸ ਦੇ ਨਾਲ ਨਾਲ ATS Mumbai ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਕਿਉਂਕਿ ਛਾਣਬੀਣ ਕੀਤੀ ਜਾ ਰਹੀ ਹੈ। Salman Khan ਨੂੰ Y+ security ਮੁਹੱਈਆ ਕਰਵਾਈ ਗਈ ਹੈ, ਕਿਉਂਕਿ ਕਈ ਵਾਰ ਥ੍ਰੈਟ ਮਿਲ ਚੁੱਕੇ ਨੇ Salman Khan ਨੂੰ। ਥ੍ਰੈਟ ਦੇਣ ਵਾਲਾ ਕੌਣ ਹੈ, ਕੌਣ ਪਿਆ Salman Khan ਦੀ ਜਾਨ ਦੇ ਪਿੱਛੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ 1998 ਦੇ ਬਲੈਕ ਬੱਕ ਕੇਸ ਵਿੱਚ ਜਦੋਂ Salman Khan ਦੀ ਪੇਸ਼ੀ ਹੁੰਦੀ ਹੈ ਜੋਧਪੁਰ ਵਿੱਚ, ਉਸ ਵੇਲੇ ਵੀ ਇੱਕ ਨਾਮ ਸੁਰਖੀਆਂ ਵਿੱਚ ਆਉਂਦਾ, ਉਹ ਨਾਮ ਹੈ ਲਾਰੈਂਸ ਬਿਸ਼ਨੋਈ ਦਾ, ਕਿ ਕਿਵੇਂ ਲਾਰੈਂਸ ਬਿਸ਼ਨੋਈ ਕਈ ਵਾਰ ਅਕਸਰ ਕਹਿੰਦਾ ਸੀ, ਉਹਨੂੰ ਸੁਣਿਆ ਕਿ ਕਿਵੇਂ Salman Khan ਤੇ ਉਹ ਹਮਲਾ ਕਰਵਾ ਸਕਦਾ ਹੈ। ਸੰਪਤ ਨਹਿਰਾ ਨੂੰ ਵੀ ਲਾਰੈਂਸ ਬਿਸ਼ਨੋਈ ਨੇ ਭੇਜਿਆ ਸੀਗਾ Salman Khan ਦੇ ਘਰ ਦੀ ਰੇਕੀ ਕਰਨ ਲਈ, ਪਰ ਫਿਰ ਸੰਪਤ ਨਹਿਰਾ ਨੂੰ ਹਰਿਆਣਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਦਿੱਤਾ ਜਾਂਦਾ। ਤਾਂ Salman Khan ਤੇ ਆਏ ਦਿਨ ਜਿਹੜੇ ਥ੍ਰੈਟ ਕਾਲਸ ਆਉਂਦੀਆਂ ਨੇ ਜਾਂ ਫਿਰ ਜਿਹੜੀਆਂ ਧਮਕੀ ਭਰੇ ਫੋਨ ਕਾਲ ਜਾਂ ਲੈਟਰ ਆਉਂਦੇ ਨੇ, ਸ਼ਰੇਆਮ ਗੈਂਗਸਟਰਸ ਵੱਲੋਂ ਜਿਹੜੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ Y+ security ਨਾਲ ਚੱਲਦੇ ਨੇ Salman Khan, ਭਾਵੇਂ ਕਿਤੇ ਵੀ ਰਹਿਣ। ਬੰਬੇ ਵਿੱਚ ਅਕਸਰ ਵੇਖਿਆ ਗਿਆ ਕਿ ਸਵੇਰੇ ਸਾਈਕਲ ਚਲਾਉਂਦੇ ਹੁੰਦੇ ਸਨ, ਪਰ ਜਦੋਂ ਦੇ ਆ ਥ੍ਰੈਟ ਕਾਲਸ ਆਉਣੀਆਂ ਸ਼ੁਰੂ ਹੋਈਆਂ ਨੇ ਤਾਂ Salman Khan ਦੀ ਜ਼ਿੰਦਗੀ ਵਿੱਚ ਵੀ ਬਹੁਤ ਵੱਡੀ ਇੱਕ ਤਬਦੀਲੀ ਆਈ ਹੈ। ਆਮ ਨਾਲੋਂ ਵੱਖ ਤਾਂ ਉਹ ਹੈਗੇ ਹੀ ਨੇ, ਖਾਸ ਹੈਗੇ ਹੀ ਨੇ, ਪਰ ਹੁਣ ਖਾਸ ਹੋਣ ਦੇ ਨਾਲ ਨਾਲ ਉਹਨਾਂ ਦੇ ਚਾਰੇ ਪਾਸੇ ਹੁਣ ਸਿਕਿਉਰਿਟੀ ਰਹਿੰਦੀ ਹੈ, ਅਧਿਕਾਰੀ ਮੌਜੂਦ ਰਹਿੰਦੇ ਨੇ ਕਿ Salman Khan ਦੀ ਜਾਨ ਨੂੰ ਕਿਸੇ ਵੀ ਤਰੀਕੇ ਦਾ ਕੋਈ ਖਤਰਾ ਪੈਦਾ ਨਾ ਹੋ ਸਕੇ। ਤਾਂ ਹੁਣ ਇਸ ਮਾਮਲੇ ਵਿੱਚ ਜਿੱਥੇ ਤੜਕੇ ਸਵੇਰੇ Salman Khan ਦੇ ਘਰ ਦੇ ਬਾਹਰ ਦੱਸਿਆ ਜਾ ਰਿਹਾ 5 ਵਜੇ ਗੋਲੀਆਂ ਚੱਲੀਆਂ ਨੇ, ਮੋਟਰਸਾਈਕਲ ਤੇ ਦੋ ਸ਼ੂਟਰ ਆਏ ਸਨ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ। ਇੱਕ ਗੋਲੀ ਤਾਂ ਉਸ ਕਮਰੇ ਦੇ ਬਾਹਰ ਤੱਕ ਵੀ ਲੱਗੀ ਹੈ, ਉਸ ਮੰਜ਼ਿਲ ਤੱਕ ਪਹੁੰਚੀ ਹੈ ਜਿੱਥੇ Salman Khan ਦਾ ਖੁਦ ਦਾ ਕਮਰਾ ਹੈ। ਤਾਂ ਉਹਨਾਂ ਸ਼ੂਟਰਾਂ ਦੀ ਤਸਵੀਰ ਵੀ ਸਾਹਮਣੇ ਆ ਗਈ ਹੈ। ਮੋਟਰਸਾਈਕਲ ਤੇ ਜਿਹੜੇ ਸ਼ੂਟਰ ਸਵਾਰ ਨੇ, ਤੁਸੀਂ ਇਹਨਾਂ ਦੀ ਤਸਵੀਰ ਲਗਾਤਾਰ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਤਾਂ ਵੱਡੀ Salman Khan ਦੇ ਮੱਦੇਨਜ਼ਰ ਜਾਂ ਫਿਰ ਜਿਸ ਤਰੀਕੇ ਦਾ ਮਾਹੌਲ ਬਣਦਾ ਜਾ ਰਿਹਾ, ਕਿਉਂਕਿ ਜੇਕਰ ਇੱਦਾਂ ਦੇ ਵੱਡੇ ਜਿਹੜੇ ਲੋਕ ਨੇ ਜਿਨ੍ਹਾਂ ਦਾ ਇੰਨਾ ਵੱਡਾ ਅਹੁਦਾ ਹੈ, ਉਹਨਾਂ ਕੋਲ ਪੈਸੇ ਪੱਖੋਂ ਹੋਵੇ ਜਾਂ ਫਿਰ ਹੋਰ ਚੀਜ਼ਾਂ ਪੱਖੋਂ ਹਰ ਸਹੂਲਤ ਉਹਨਾਂ ਕੋਲ ਮਿਲਦੀ ਹੈ, ਉਹਨਾਂ ਕੋਲ ਮੌਜੂਦ ਹੈ। ਜੇ ਇੰਨੇ ਵੱਡੇ ਸੈਲੀਬ੍ਰਿਟੀਜ਼, ਇੰਨੇ ਖਾਸ ਲੋਕ ਵੀ ਭਾਰਤ ਦੇਸ਼ ਵਿੱਚ ਸੁਰੱਖਿਅਤ ਨਹੀਂ ਹੈਗੇ, ਉਹਨਾਂ ਦੇ ਘਰ ਦੇ ਬਾਹਰ ਐਵੇਂ ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਤਾਂ ਜਿਹੜਾ ਬੰਦਾ ਰਾਹਗੀਰ ਹੈ, ਕੋਈ ਰੇਹੜੀ ਫੜੀ ਦਾ ਕੰਮ ਕਰਦਾ, ਇੱਕ ਆਮ ਇਨਸਾਨ ਹੈ, ਉਹਦੀ ਜ਼ਿੰਦਗੀ ਕਿੱਥੋਂ ਤੱਕ ਸੁਰੱਖਿਅਤ ਹੈ?